ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਬੁੱਟਰ, ਬਾਈ ਕੋਲ ਦੋ ਗਾਵਾਂ ਲੈਣੇ ਆ, ਬਾਈ ਤੋਂ ਡਿਟੇਲ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾਂ ਲਾਲਾ, ਪਿੰਡ ਬੁੱਟਰਾ ਜੀ, ਜ਼ਿਲ੍ਹਾ ਮੋਗਾ।
ਨੰਬਰ ਵੀ ਦੱਸ ਦਿਓ ਜੀ।
6284410416।
ਰੇਟ ਵੀ ਦੱਸ ਦਿਓ ਵੀਰੇ।
ਇਹਦਾ ਮੁੱਲ ਤਾਂ 40 ਕਰਦੇ ਆ, 38 ਦੇ ਦਾਂਗੇ। ਹਫ਼ਤੇ ਦੀ ਕੱਚੀ ਆ ਬਾਈ ਹਜੇ, ਦੂਜਾ ਸੂਆ।
ਠੀਕ ਹੈ ਬਾਈ, ਦੇਖ ਸਕਦੇ ਹੋ ਗਾਂ ਜਰਸੀ।
ਸੀਲ ਠੰਡੀ ਆ ਪੂਰੀ, ਕੋਈ ਵਾਸਤਾ ਨਹੀਂ, ਜਿੱਧਰ ਦੀ ਮਰਜ਼ੀ ਬੈਠੀ ਜਾ।
ਠੀਕ ਹੈ ਜੀ, ਠੀਕ ਹੈ। ਖੋਲ ਕੇ ਦਿਖਾ ਦਿਓ ਜੀ। ਹਫਤਾ ਕੁ ਲੈ ਜੂ ਬਾਈ?
ਹਾਂ, ਲੈ ਜੂ, 7-8 ਦਿਨ ਖੁੱਲੇ ਲੈ ਜੂ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਜਰਸੀ, ਫੇਸ ਵੀ ਦੇਖ ਸਕਦੇ ਹੋ। ਮੋੜ ਲਈ ਲੇਵਾ ਲੂਵਾ ਦੇਖ ਸਕਦੇ ਹੋ, ਥਣ ਥੂਣ ਮੁੱਠੀ ਵਾਲਾ ਲੱਗਾ ਜੀ।
ਸੀਲ ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬੈਠੀ ਹੋਵੇ।
ਠੰਡੀ ਬਹੁਤ ਆ। ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਜੇ ਕਿਸੇ ਨੇ ਲੈਣੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਨੰਬਰ ਬਾਈ ਨੇ ਦੱਸ ਦਿੱਤਾ ਆਪਣਾ। ਠੀਕ ਹੈ ਜੀ। ਰੇਟ ਵੀ ਬਾਈ ਨੇ ਤੁਹਾਨੂੰ ਦੱਸ ਦਿੱਤਾ ਜੀ। ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਵਾਲੀ ਦਿਖਾਓ ਜੀ।
ਇਹਦੇ ਮਗਰ ਵੱਛੀ ਆ ਬਾਈ, ਉਹ ਖੜੀ ਆ, ਵੱਛੀ ਹੋਊਗੀ 4 ਕੁ ਮਹੀਨਿਆਂ ਦੀ।
ਠੀਕ ਹੈ ਜੀ।
ਇਹਨੂੰ ਸਵਾ ਕੁ ਮਹੀਨਾ ਬਣੀ ਨੂੰ ਹੋ ਗਿਆ।
ਠੀਕ ਹੈ ਜੀ।
ਤੇ ਦੁੱਧ ਹੋਊ 12-13 ਕਿਲੋ।
ਦਿਖਾ ਦਿਓ ਜੀ ਤੋਰ ਕੇ ਬਾਈ। ਦੇਖ ਸਕਦੇ ਹੋ, 4 ਕੁ ਮਹੀਨੇ ਦੀ ਸੂਈ ਵੀ ਆ। ਠੀਕ ਹੈ, 1.5 ਕੁ ਮਹੀਨੇ ਦਾ ਬਾਈ ਕਹਿੰਦਾ ਟੀਕਾ ਲਾਇਆ, ਚੱਕ ਚ ਆਉਂਦੀ ਨਹੀਂ ਹੈਗੀ। ਪਿੰਡ ਬੁੱਟਰ। ਰੇਟ ਰੂਟ ਭਰਾ ਕੀ ਇਹਦਾ?
ਰੇਟ 35 ਦੇ ਦਿਆਂਗੇ ਬਾਈ।
35,000 ਦੀ?
ਹੂੰ।
ਠੀਕ ਹੈ ਜੀ। ਬਾਈ ਫੇਸ ਕੁਆਲਿਟੀ ਦੇਖ ਸਕਦੇ ਹੋ।
ਦੂਜਾ ਹੀ ਸੂਆ ਬਾਈ ਬੈੜ।
ਠੀਕ ਹੈ ਜੀ, ਦੇਖ ਸਕਦੇ ਹੋ ਜੀ। ਦੂਜਾ ਸੂਆ, 35,000 ਦੇ ਤੁਹਾਨੂੰ ਬਾਈ ਕਹਿੰਦਾ ਇਹ ਦੇ ਦਾਂਗੇ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈਗਾ ਜੀ 7528000355। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay, bye.